ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਦੁਨੀਆ ਭਰ ਦੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਸ਼ਰਧਾਲੂਆਂ ਦੀ ਆਮਦ ਇਸ ਦਿਨ ਦੇ ਉੱਤੇ ਖਾਸ ਤੌਰ ਤੇ ਰਹਿੰਦੀ ਹੈ। ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣ ਲਈ, ਉਹਨਾਂ ਨੂੰ ਨਤਮਸਤਕ ਹੋਣ ਲਈ ਅੱਜ ਸ਼ਰਧਾਲੂ ਆ ਰਹੇ ਨੇ। ਅਸੀਂ ਇਸ ਵੇਲੇ ਦਰਬਾਰ ਸਾਹਿਬ ਸਮੂਹ ਦੇ ਵਿੱਚ ਖੜੇ ਹਾਂ, ਗੁਰੂ ਰਾਮਦਾਸ ਲੰਗਰ ਘਰ ਦੇ ਬਾਹਰ ਖੜੇ ਹਾਂ। ਤੁਸੀਂ ਸ਼ਰਧਾਲੂਆਂ ਦੀ ਆਮਦ ਦੇਖ ਸਕਦੇ ਹੋ ਕਿ ਗੁਰੂ ਘਰ ਪਹੁੰਚ ਰਹੇ ਨੇ, ਨਤਮਸਤਕ ਹੋਣ ਲਈ ਪਹੁੰਚ ਰਹੇ ਨੇ ਸ਼ਰਧਾਲੂ ਗੁਰੂ ਹਰਿਰਾਇ ਜੀ ਦੇ ਪ੍ਰਕਾਸ਼ ਦਿਹਾੜੇ ਤੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਤੇ ਇਹਨਾਂ ਦਾ ਪ੍ਰਕਾਸ਼ ਦਿਹਾੜਾ ਏ ਤੇ ਅੱਜ ਵੱਡੇ ਗਿਣਤੀ ਦੇ ਵਿੱਚ ਸੰਗਤਾਂ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਦੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਵੀ ਜਿੱਥੇ ਰੂਹ ਦੀ ਖੁਰਾਕ ਮਿਲਦੀ ਹੈ ਦਰਬਾਰ ਸਾਹਿਬ, ਉਧਰ ਮੱਥਾ ਟੇਕਣ ਆਈਆਂ ਨੇ ਤੇ ਗੁਰੂ ਚਰਨਾਂ ਦੇ ਜੋ ਹੈ ਖੁਸ਼ੀਆਂ ਪ੍ਰਾਪਤ ਕਰਨ ਆਈਆਂ ਨੇ। ਮੈਂ ਤਾਂ ਇਹੀ ਦਾਸ ਬੇਨਤੀ ਕਰਨਾ ਚਾਹੁੰਦਾ ਏ ਕਿ ਵੱਧ ਚੜ੍ਹ ਕੇ ਆਪਾਂ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਘਰ ਦਾ ਸਿਧਾਂਤ ਹੈ, ਉਹਨੂੰ ਅਸੀਂ ਪ੍ਰਫੁੱਲਤ ਕਰੀਏ। ਪਹਿਲਾਂ ਆਪਣੇ ਪਿੰਡੇ ਤੇ ਹੰਢਾਈਏ, ਅੰਮ੍ਰਿਤ ਵੇਲਾ ਅਸੀਂ ਜਿਹੜਾ ਏ ਉਹ ਸਾਂਭ ਕੇ ਨਿਤਨੇਮੀ ਹੋ ਕੇ ਤੇ ਆਪਣੇ ਬੱਚਿਆਂ ਤੱਕ ਜੋ ਫਲਸਫਾ ਹੈ, ਗੁਰੂ ਸਾਹਿਬਾਨਾਂ ਦਾ ਜੋ ਫਲਸਫਾ ਹੈ, ਜੋ ਕੋਰ ਕਨਸੈਪਟਸ ਆਫ ਸਿੱਖੀ ਹੈ, ਵਾਟ ਸਿੱਖੀ, ਵਾਈ ਸਿੱਖੀ, ਹਾਊ ਸਿੱਖੀ, ਉਹ ਪਹੁੰਚਾਈਏ ਤਾਂ ਕਿ ਅਗਾਂਹ ਜਾ ਕੇ ਸਾਨੂੰ ਇਸ ਚੀਜ਼ ਦਾ ਫਿਕਰ ਨਾ ਹੋਏ ਕਿ ਸਾਡੇ ਬੱਚੇ ਪਤਿਤਪੁਣੇ ਵੱਲ ਜਾਣਗੇ ਜਾਂ ਫਿਰ ਉਹ ਨਸ਼ਿਆਂ ਵੱਲ ਜਾਣਗੇ ਜਾਂ ਕਿਸੇ ਹੋਰ ਕੁਰੀਤੀ ਕੁਰਹਿਤੀ ਵੱਲ ਜਾਣਗੇ। ਜਿਹੜਾ ਇੱਕ ਗੁਰਸਿੱਖ ਹੁੰਦਾ ਹੈ, ਜੇ ਉਹਦੀ ਘਾੜਤ ਜਿਹੜੀ ਹੈ ਉਹ ਮੁੱਢ ਤੋਂ ਘੜੀ ਜਾਵੇ, ਮੁੱਢ ਤੋਂ ਤਰਾਸ਼ ਕੇ ਇੱਕ ਸਿੱਖ ਜਿਹੜਾ ਹੈ ਉਹ ਉਸ ਨੂੰ ਵੱਡਾ ਕੀਤਾ ਜਾਵੇ ਇੱਕ ਬੱਚੇ ਨੂੰ, ਤੇ ਬਾਅਦ ਚੋਂ ਕੁਰੀਤੀਆਂ ਦੇ ਵਿੱਚ, ਕੁਰਹਿਤਾਂ ਦੇ ਵਿੱਚ ਨਹੀਂ ਪੈਂਦਾ। ਉਹ ਫਿਰ ਜੋ ਹੈ ਇੱਕ ਸਚਿਆਰ ਮਨੁੱਖ ਵਰਗਾ ਜਿਹੜਾ ਇੱਕ ਸੋਹਣਾ ਜੀਵਨ ਜਿਹੜਾ ਬਤੀਤ ਕਰਦਾ ਹੈ। ਸੋ ਵੱਡੇ ਪੱਧਰ ਦੇ ਉੱਤੇ ਅੱਜ ਸੰਗਤਾਂ ਜਿਹੜੀਆਂ ਨੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਆਈਆਂ ਹੈ। ਇਹੀ ਮਨੋਕਾਮਨਾ ਹੈ ਕਿ ਵੱਧ ਚੜ੍ਹ ਕੇ ਅਸੀਂ ਸਾਰੇ ਜਾਣੇ ਜਿਹੜੇ ਖਾਸ ਕਰਕੇ ਨੌਜਵਾਨ ਹੈ, ਉਹ ਇੱਕ ਤਾਂ ਖੰਡੇ ਬਾਟੇ ਦੀ ਅਸੀਂ ਪੌਲ ਵੀ ਛਕੀਏ, ਗੁਰਬਾਣੀ ਸਿਮਰਨ ਕਰੀਏ, ਗੁਰੂ ਚਰਨਾਂ ਦੇ ਵਿੱਚ ਜਿਹੜਾ ਸਾਡਾ ਅਥਾਹ ਭਰੋਸਾ ਹੈ। ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਨੇ ਕਿ ਡਗਮਗਾ ਜਾਵੇ, ਪਰ ਸਾਡਾ ਭਰੋਸਾ ਜਿਹੜਾ ਹੈ ਗੁਰੂ ਚਰਨਾਂ ਦੇ ਵਿੱਚ ਹੋਣਾ ਚਾਹੀਦਾ ਹੈ। ਸਰਕਾਰਾਂ ਦੀਆਂ ਜੋ ਨੀਤੀਆਂ ਹੈ, ਸਰਕਾਰਾਂ ਦੀਆਂ ਜੋ ਚਾਲਾਂ, ਉਹਨਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸੋ ਵੱਧ ਚੜ੍ਹ ਕੇ ਆਪਾਂ ਖੰਡੇ ਬਾਟੇ ਦੀ ਪੌਲ ਵੀ ਜਿਹੜੀ ਆ ਪ੍ਰਾਪਤ ਕਰੀਏ, ਬਾਣੀ ਅਤੇ ਬਾਣੇ ਦੇ ਵਿੱਚ ਪੱਕੇ ਹੋਈਏ, ਨਾਲ ਹੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦਾ ਸਿਧਾਂਤ ਵਰਤ ਰਿਹਾ ਹੈ। ਸੋ ਇਹ ਸਾਰੇ ਸੰਕਲਪ ਨੂੰ ਵਾਚਦਿਆਂ ਆਪਾਂ ਆਪਣੇ ਪਿੰਡੇ ਤੇ ਵੀ ਹੰਢਾਈਏ ਤੇ ਪ੍ਰਚਾਰ ਤੇ ਪ੍ਰਸਾਰ ਸਿੱਖੀ ਦੇ ਵਿੱਚ ਆਪਣਾ ਜਿਹੜਾ ਹੈ ਉਹ ਹਿੱਸਾ ਜਿਹੜਾ ਪਾਈਏ।
ਸੱਤਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਿਰਾਇ ਜੀ ਦਾ ਅੱਜ ਪ੍ਰਕਾਸ਼ ਪੁਰਬ ਬੜੀ ਸ਼ਰਧਾ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਸੰਗਤ ਦੂਰ ਦੁਰਾਡੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਲਾਈਨਾਂ 'ਚ ਲੱਗ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਹੈ। ਵਾਹਿਗੁਰੂ ਦੇ ਸਤਿਗੁਰੂ ਸਾਹਿਬ ਦੀ ਸੱਤਵੀਂ ਪਾਤਸ਼ਾਹੀ ਦੇ ਪ੍ਰਕਾਸ਼ ਪੁਰਬ ਤੇ ਅੱਜ ਰਹਿਰਾਸ ਤੋਂ ਬਾਅਦ ਦੇਰ ਸ਼ਾਮ ਨੂੰ ਆਤਿਸ਼ਬਾਜ਼ੀ ਵੀ ਹੋਏਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।